ਹਾਂਜੀ ਪਿਆਰੇ ਦੋਸਤੋ, ਇੱਕ ਪਿਆਰੀ ਜਿਹੀ ਨਜ਼ਮ, ਪਹਿਲੀ ਵਾਰ ਮਤਲਬ ਗੀਤ ਦੇ ਰੂਪ ਦੇ ਵਿੱਚ, ਕਿਉਂਕਿ ਦੋਸਤੋ ਮੈਂ ਗਾਇਕ ਨਹੀਂ ਹਾਂ। ਪਰਮਾਤਮਾ ਦੀ, ਮੇਰੇ ਮੁਰਸ਼ਿਦ ਦੀ ਰਹਿਮਤ ਹੈ ਕਿ ਮੈਂ ਇੱਕ ਅੱਛਾ ਸ਼ਾਇਰ ਹਾਂ। ਸੋ ਇੱਕ ਗੀਤ ਲਿਖਣ ਦੀ ਮੇਰੀ ਪਹਿਲੀ ਕੋਸ਼ਿਸ਼ ਜਿਹੜੀ ਹੈਗੀ ਹੈ, ਮਤਲਬ ਜੋ ਪੇਸ਼ ਕਰਨ ਦੀ ਕੋਸ਼ਿਸ਼ ਹੈ, ਉਹ ਮੈਂ ਆਪ ਜੀ ਦੇ ਪੇਸ਼ ਕਰਦਾ। ਉਮੀਦ ਜਿਹੜਾ ਹੈਗਾ ਤੁਹਾਨੂੰ ਪਸੰਦ ਆਵੇਗੀ। ਜ਼ਿੰਦਗੀ ਦੇ ਰੰਗ ਨੇ ਦੋਸਤੋ, ਅਤੇ ਇਹ ਨਜ਼ਮ ਮੈਂ ਸਾਰੀ ਆਪਣੇ ਮੁਰਸ਼ਿਦ ਨੂੰ ਸਮਰਪਿਤ ਕਰਦਾ।
ਵਾਹ, ਇਰਸ਼ਾਦ।
ਪਤਾ ਨਹੀਂ ਉਹ ਕਿਹੜੀ ਮੁਲਾਕਾਤ ਹੋ ਜੇ ਆਖਰੀ, ਬੋਲੀ ਗਈ ਜ਼ਬਾਨੋਂ ਕਿਹੜੀ ਬਾਤ ਹੋ ਜੇ ਆਖਰੀ।
ਹਾਏ ਹਾਏ ਹਾਏ।
ਪਤਾ ਨਹੀਂ ਉਹ ਕਿਹੜੀ ਮੁਲਾਕਾਤ ਹੋ ਜੇ ਆਖਰੀ, ਬੋਲੀ ਗਈ ਜ਼ਬਾਨੋਂ ਕਿਹੜੀ ਬਾਤ ਹੋ ਜੇ ਆਖਰੀ। ਬੋਲੀ ਚੱਲ ਸੱਚ, ਬੋਲੀ ਚੱਲ ਸੱਚ, ਦਿਲ ਖੋਲ੍ਹ ਓਏ ਮੁਸਾਫਿਰਾ, ਆ ਜਾ ਬਹਿ ਕੇ ਦਿਲ ਨੂੰ ਫਰੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਦਿਲ ਨੂੰ ਫਰੋਲ ਓਏ ਮੁਸਾਫਿਰਾ। ਲਾਜ਼ਮੀ ਹੈ ਬੋਲ ਕੁਝ ਐਸਾ ਸੱਚ ਹੋਣਗੇ, ਟੁੱਟਣਗੇ ਸੁਣ ਕੇ ਜੋ ਦਿਲ ਕੱਚ ਹੋਣਗੇ। ਦਰਦਾਂ ਦੇ ਲਿਬੜੇ ਜੋ ਗਲੇ ਗੱਚ ਹੋਣਗੇ, ਇਹ ਵੀ ਹੈ ਯਕੀਨੀ ਸਭ ਦੇ ਨਾ ਪੱਚ ਹੋਣਗੇ। ਬੋਲੀ ਜਿਵੇਂ ਖੁਦਾ ਬੈਠਾ ਕੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਦਿਲ ਨੂੰ ਫਰੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਦਿਲ ਨੂੰ ਫਰੋਲ ਓਏ ਮੁਸਾਫਿਰਾ। ਘੱਲਦੇ ਹਵਾਵਾਂ ਚੋਂ ਸੁਨੇਹੇ ਜਿੱਥੇ ਘੱਲਣੇ, ਚੱਲਣ ਦੇ ਅੱਜ ਜਿੱਥੋਂ ਜਿਹੜੇ ਤੀਰ ਚੱਲਣੇ। ਕੀਨੇ ਇੱਥੇ ਸਦਾ ਲਈ ਖੂੰਜੇ ਲੋਕਾਂ ਮੱਲਣੇ, ਹੱਲਣ ਦੇ ਅੱਜ ਆਸਮਾਨ ਜਿਹੜੇ ਹੱਲਣੇ। ਸੱਚਿਆਂ ਦੇ ਵਿਹੜੇ ਵੱਜੇ, ਸੱਚਿਆਂ ਦੇ ਵਿਹੜੇ ਵੱਜੇ ਢੋਲ ਓਏ ਮੁਸਾਫਿਰਾ, ਬੋਲੀ ਚੱਲ ਸੱਚ ਦਿਲ ਖੋਲ ਓਏ ਮੁਸਾਫਿਰਾ, ਬੋਲੀ ਚੱਲ ਸੱਚ ਦਿਲ ਖੋਲ ਓ ਮੁਸਾਫਿਰਾ। ਇਸ਼ਕ ਦੇ ਅੰਦਰ ਦੋਸਤੋ ਭੇਦ ਸਭ ਤੋਂ ਬੜੀ ਚੀਜ਼ ਹੁੰਦੀ ਹੈ ਅਸਲ 'ਚ।
ਯਾਦ ਰੱਖੀਂ ਇਸ਼ਕੇ ਦੇ ਭੇਦ ਨਹੀਂ ਓ ਖੋਲੀ ਦੇ, ਸਦਾ ਵੀ ਨੀ ਵੈਰੀਆਂ ਨੂੰ ਬੋਲ ਕੌੜੇ ਬੋਲੀ ਦੇ। ਯਾਦ ਰੱਖੀਂ ਇਸ਼ਕੇ ਦੇ ਭੇਦ ਨਹੀਂ ਓ ਖੋਲੀ ਦੇ, ਸਦਾ ਵੀ ਨੀ ਵੈਰੀਆਂ ਨੂੰ ਬੋਲ ਕੌੜੇ ਬੋਲੀ ਦੇ। ਕਈ ਵਾਰੀ ਚੰਗੀ ਹੁੰਦੀ ਖਤਾ ਮਾਫ ਕਰਨੀ, ਹਰ ਵੇਲੇ ਦੂਜੇ ਦੇ ਨੀ ਪੋਤੜੇ ਫਰੋਲੀ ਦੇ। ਕਦੇ ਕਦੇ ਲਾਜ਼ਮੀ ਕਲੋਲ ਓਏ ਮੁਸਾਫਿਰਾ, ਕਦੇ ਕਦੇ ਲਾਜ਼ਮੀ ਕਲੋਲ ਓਏ ਮੁਸਾਫਿਰਾ। ਆ ਜਾ ਬਹਿ ਕੇ ਅੱਜ ਦਿਲ ਖੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਅੱਜ ਦਿਲ ਖੋਲ ਓਏ ਮੁਸਾਫਿਰਾ। ਆਪਣੇ ਇਸ਼ਕ ਦੀ ਸਾਰ ਦੋਸਤੋ ਆਪ ਨੂੰ ਖੁਦ ਨੂੰ ਹੁੰਦੀ ਹੈ ਅਸਲ 'ਚ, ਦੁਨੀਆ ਤੁਹਾਡੀ ਸਾਰ ਦਾ ਕਦੇ ਮੁੱਲ ਨਹੀਂ ਪਾਉਂਦੀ।
ਵਾਹ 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 ਵਾਹ!
ਯਾਦ ਰੱਖੀਂ ਤੇਰੇ ਇਸ਼ਕੇ ਦੀ ਤੈਨੂੰ ਸਾਰ ਏ, ਠੇਕਾ ਨਹੀਂ ਓ ਜੱਗ ਦਾ ਕੇ ਕਰੂ ਸਤਕਾਰ ਏ। ਕਿਤੇ ਸੱਚਾ ਪਿਆਰ, ਕਿਤੇ ਜਿਸਮ ਵਪਾਰ ਏ, ਕਿਤੇ ਕੁਰਬਾਨੀ ਇੱਥੇ, ਕਿਤੇ ਯਾਰ ਮਾਰੇ। ਲਾਉਣੋਂ ਪਹਿਲਾਂ ਨਬਜ਼ਾਂ, ਲਾਉਣੋਂ ਪਹਿਲਾਂ ਨਬਜ਼ਾਂ ਟਟੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਦਿਲ ਨੂੰ ਫਰੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਦਿਲ ਨੂੰ ਫਰੋਲ ਓਏ ਮੁਸਾਫਿਰਾ। ਮਹਿਕ ਕਸਤੂਰੀ ਆਉਂਦੀ ਜ਼ਿੰਦਗੀ ਦੇ ਰੰਗ ਚੋਂ, ਵੱਟਦੇ ਨੇ ਦੂਰੀ ਲੋਕੀ ਮਸਤ ਮਲੰਗ ਤੋਂ। ਜ਼ਿੰਦਗੀ ਚੋਂ ਕਰਕੇ ਝਮੇਲੇ ਸਾਰੇ ਦੂਰ ਓਏ, ਬਾਹਰ ਆ ਵਿਚਾਰਾਂ ਤਕਰਾਰਾਂ ਵਾਲੀ ਜੰਗ ਚੋਂ, ਬਾਹਰ ਆ ਵਿਚਾਰਾਂ ਤਕਰਾਰਾਂ ਵਾਲੀ ਜੰਗ ਚੋਂ। ਕੱਲਾ ਬਹਿ ਕੇ ਹੰਝੂਆਂ ਨੂੰ, ਕੱਲਾ ਬਹਿ ਕੇ ਹੰਝੂਆਂ ਨੂੰ ਡੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਅੱਜ ਦਿਲ ਫੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਅੱਜ ਦਿਲ ਫੋਲ ਓ ਮੁਸਾਫਿਰਾ। ਮਾੜਾ ਹੋਵੇ ਚੰਗਾ ਹੋਵੇ ਉਸ ਉੱਤੇ ਛੱਡ ਓਏ, ਮਿਹਨਤ 'ਚ ਆਪਣੇ ਲਗਾ ਦੇ ਵੀਰਾ ਹੱਡ ਓਏ। ਜ਼ਿੰਦਗੀ ਨੂੰ ਸੌਖਾ ਕਰ, ਕਰ ਖਾਂ ਤਰੱਕੀਆਂ, ਮਿਹਨਤਾਂ ਤੇ ਮੰਜ਼ਿਲਾਂ ਨੇ ਭੈਣਾਂ ਦੋਵੇਂ ਸਕੀਆਂ, ਮਿਹਨਤਾਂ ਤੇ ਮੰਜ਼ਿਲਾਂ ਨੇ ਭੈਣਾਂ ਦੋਵੇਂ ਸਕੀਆਂ। ਬਣ ਕੇ ਨਿਠੱਲਾ ਸਾਹ ਨਾ, ਬਣ ਕੇ ਨਿਠੱਲਾ ਸਾਹ ਨਾ ਰੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਅੱਜ ਦਿਲ ਖੋਲ ਓ ਮੁਸਾਫਿਰਾ, ਆ ਜਾ ਬਹਿ ਕੇ ਅੱਜ ਦਿਲ ਫੋਲ ਓ ਮੁਸਾਫਿਰਾ।
ਜ਼ਿੰਦਗੀ 'ਚ ਇਸ਼ਕੇ ਦਾ ਗਹਿਣਾ ਹੁੰਦਾ ਲਾਜ਼ਮੀ, ਕਿਸੇ ਨੂੰ ਦਿਲੇ ਦਾ ਯਾਰ ਕਹਿਣਾ ਹੁੰਦਾ ਲਾਜ਼ਮੀ। ਫੇਰ ਕਾਮਲ ਕੋਈ ਯਾਰ ਧਾਰ ਲੈਣਾ ਹੁੰਦਾ ਲਾਜ਼ਮੀ, ਫੇਰ ਉਹਦੇ ਚੱਕਰਾਂ 'ਚ ਪੈਣਾ ਹੁੰਦਾ ਲਾਜ਼ਮੀ। ਜ਼ਿੰਦਗੀ 'ਚ ਇਸ਼ਕੇ ਦਾ ਗਹਿਣਾ ਹੁੰਦਾ ਲਾਜ਼ਮੀ, ਕਿਸੇ ਨੂੰ ਦਿਲੇ ਦਾ ਯਾਰ ਕਹਿਣਾ ਹੁੰਦਾ ਲਾਜ਼ਮੀ। ਕਾਮਲ ਕੋਈ ਯਾਰ ਧਾਰ ਲੈਣਾ ਹੁੰਦਾ ਲਾਜ਼ਮੀ, ਫੇਰ ਉਹਦੇ ਚੱਕਰਾਂ 'ਚ ਪੈਣਾ ਹੁੰਦਾ ਲਾਜ਼ਮੀ, ਫੇਰ ਉਹਦੇ ਚੱਕਰਾਂ 'ਚ ਪੈਣਾ ਹੁੰਦਾ ਲਾਜ਼ਮੀ। ਜਿੰਦ ਨੂੰ ਘੁਮਾ ਦੇ ਉਹ ਤੋਂ, ਜਿੰਦ ਨੂੰ ਘੁਮਾ ਦੇ ਉਹ ਤੋਂ ਘੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਅੱਜ ਦਿਲ ਫੋਲ ਓ ਮੁਸਾਫਿਰਾ, ਕੱਲਾ ਬਹਿ ਕੇ ਹੰਝੂਆਂ ਨੂੰ ਡੋਲ ਓਏ ਮੁਸਾਫਿਰਾ। ਵਿਕਰਮਾ ਮੁੜ ਕੇ ਨਾ ਫੇਰ ਮੇਲੇ ਹੋਣਗੇ, ਆਉਣਾ ਨਹੀਂਓ ਯਾਦ ਲੱਖ ਲੋਕ ਵਿਹਲੇ ਹੋਣਗੇ। ਵਿਕਰਮਾ ਮੁੜ ਕੇ ਨਾ ਫੇਰ ਮੇਲੇ ਹੋਣਗੇ, ਆਉਣਾ ਨਹੀਂਓ ਯਾਦ ਲੱਖ ਲੋਕ ਵਿਹਲੇ ਹੋਣਗੇ। ਆਉਂਦਿਆਂ ਦਾ ਹੁੰਦਾ ਏ ਸਵਾਗਤ ਸਟੇਸ਼ਨੀ, ਮੇਰੇ ਜਿਹੇ ਚੜ੍ਹੇ ਕੱਲ੍ਹ ਮੌਤ ਰੇਲੇ ਹੋਣਗੇ। ਆਉਂਦਿਆਂ ਦਾ ਹੁੰਦਾ ਏ ਸਵਾਗਤ ਸਟੇਸ਼ਨੀ, ਮੇਰੇ ਜਿਹੇ ਚੜ੍ਹੇ ਕੱਲ੍ਹ ਮੌਤ ਰੇਲੇ ਹੋਣਗੇ। ਜ਼ਿੰਦਗੀ ਨੂੰ ਕਰ ਕੇ ਮਖੌਲ ਓਏ ਮੁਸਾਫਿਰਾ, ਜ਼ਿੰਦਗੀ ਨੂੰ ਕਰ ਕੇ ਮਖੌਲ ਓਏ ਮੁਸਾਫਿਰਾ, ਬੋਲੀ ਚੱਲ ਸੱਚ ਦਿਲ ਖੋਲ ਓਏ ਮੁਸਾਫਿਰਾ, ਬੋਲੀ ਚੱਲ ਸੱਚ ਦਿਲ ਖੋਲ ਓਏ ਮੁਸਾਫਿਰਾ, ਆ ਜਾ ਬਹਿ ਕੇ ਦਿਲ ਨੂੰ ਫਰੋਲ ਓਏ ਮੁਸਾਫਿਰਾ। ਪਤਾ ਨਹੀਂ ਓ ਕਿਹੜੀ ਮੁਲਾਕਾਤ ਹੋ ਜੇ ਆਖਰੀ, ਬੋਲੀ ਗਈ ਜ਼ਬਾਨੋਂ ਕਿਹੜੀ ਬਾਤ ਹੋ ਜੇ ਆਖਰੀ, ਬੋਲੀ ਗਈ ਜ਼ਬਾਨੋਂ ਕਿਹੜੀ ਬਾਤ ਹੋ ਜੇ ਆਖਰੀ, ਪਤਾ ਨਹੀਂ ਓ ਕਿਹੜੀ ਮੁਲਾਕਾਤ ਹੋ ਜੇ ਆਖਰੀ। ਧੰਨਵਾਦ ਦੋਸਤੋ, ਬਹੁਤ ਬਹੁਤ ਮਿਹਰਬਾਨੀ, ਰੱਬ ਰਾਖਾ।